ਛੋਟਾ ਜਿਹਾ ਬਾਖੜਾ ਇੱਕ ਮੇਰੇ ਕੋਲ ਇੱਥੇ।
ਆ ਗਿਆ ਕਿੱਡਾ ਕੁ?
1.10 ਮੰਗਦਾ।
ਆ ਗਿਆ।
ਤਾਜੀ ਸੂਈ ਆ, 2-3 ਦਿਨਾਂ ਦੀ। ਇਹ ਜਿਹਾ ਪੋਲਾ ਜੀ ਆ, ਪਤਾ ਨਹੀਂ ਦੇਖ ਕੇ।
ਕਿੱਥੇ ਕਿੱਥੇ ਖੜੀ ਆ?
ਆਹ ਭੁੰਡੀ ਕੋਲੇ ਆ।
ਆ ਗਿਆ।
ਦੇਖ ਕੇ ਆਏ ਨੇ ਇਹ।
ਬਾਈ ਕਿਵੇਂ?
ਮੈਂ ਇਤਨਾ ਦੇਖਣ ਦੇ, ਆਪਦੀ ਸਲਾਹ ਦੇ ਦੇ ਪਹਿਲਾਂ।
ਸਲਾਹ ਤਾਂ ਦੇਣੀ ਪੈਂਦੀ ਆ।
ਗਾਰੰਟੀ ਮੈਂ ਜੋ ਵੇਖਣ ਦੇ।
ਹਾਂ ਬਈ।
ਉਹ ਦੇਖ, ਐ ਥਾਪੀ ਮਾਰੀ ਅੱਜ ਬੰਦਾ ਪਹਿਲਵਾਨ ਸਾਡਾ ਇਹ।
ਦੱਸ।
40 ਜੱਗੂ ਭਗਵਾਨਪੁਰ ਗਿਆ। 40।
ਦੇਣੀ ਕਿੰਨੇ ਦੀ ਆ?
ਤੂੰ ਮੰਗ ਕੇ ਲੈ ਦੀਆਂ ਕਹਿੰਦਾਗਾ।
ਯਾਰ ਤੁਸੀਂ ਜੋ ਮਰਜ਼ੀ ਕਹੀ ਜਾਓ, ਮੈਨੂੰ ਐਂ ਕਹਿ ਦਿਓ ਵੀ ਇੰਨੇ ਦੀ ਦੇਣੀ ਹੈ।
ਜਮਾਂ ਹੀ?
ਹਾਂ, ਦੇ ਲੈ।
1.35 ਦਵਾਂਗੇ।
ਲੈ ਜਾ ਆਪਣੇ।
ਇਹ ਤਾਂ ਬਹੁਤ ਉੱਪਰ ਹੈ, 1.35 ਕੀ ਕਹਿ ਰਹਾ।
ਲਓ ਜੀ।
ਲਾਉਂ ਕੀ, ਬੰਦਾ ਰਾਹ ਦਿਓ ਸਿੱਧਾ, ਜੇ ਤੁਹਾਡੇ ਨਾਲ ਕੜਾਚੇ ਦੇ ਨੇ ਵੱਜੇ।
ਲੱਖ ਇਹ ਤਾਂ ਕਹਿਣਗੇ 70 ਦੀ ਦੇ ਦੇ।
ਕਿੱਥੇ ਕਿੰਨੇ ਨੇ? ਆ ਦੇਖੀ, ਆ ਜਾਓ।
ਐਵੇਂ ਕਹਿੰਦਾ ਇਹਦਾ ਗੂਠਾ ਫੜ ਲਿਆ ਸੀ ਉਹਦਾ ਐ।
ਹਾਂ ਹਾਂ।
ਤੂੰ ਵੀ ਕੁਛ ਇਹਨਾਂ ਨੂੰ ਕਹਿ ਕੇ ਜਾ ਹੁਣ।
ਉਹ ਤਾਂ ਪਤਾ ਕੀ ਹੈ, ਉਹ ਤਾਂ ਕਹਿਣ ਦਾ ਮਤਲਬ ਉਹਦਾ ਇਹ ਆ ਵੀ ਲਾਂਗ ਤੋਂ ਥੱਲੇ ਲੈ ਲੈ। ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਸਹੀ ਰਾਹ, ਪਿੱਛੋਂ ਵੀ ਮੈਂ ਇਸ ਦਿਖਾਈ ਦੇ।
ਇਹਨੇ ਕਿੰਨੇ ਦੀ ਕਹਤਾ?
ਬੁਝੀ ਖੜੀ ਆ, ਕਹਿੰਦਾ 35 ਦੀ ਲੈ ਜਾ।
ਨਹੀਂ, ਤੁਸੀਂ ਬਈ ਬਲ ਕੱਢੋ ਸਾਰੇ।
ਜਿਹੜੇ ਬਾਲਾ ਉਹਨੂੰ ਛੱਡ, ਪਿੱਛੋਂ ਦਿਖਾਈ ਦੇਵੇ ਨਾ ਡੰਗਰ ਭੈਣ ਦਾ।
ਤਾਜੀ ਆ, ਮੈਂ
ਸੂਈ ਆ ਤੜਕੇ ਦੀ। ਯਾਰ ਵੀਰ, ਉਹ ਮੇਰੇ ਭਰਾਵੋ, ਜੇ ਆਪਾਂ ਕਮਲੇ ਬਣਿਆ ਇਹ ਦੂਜਾ ਤਾਂ ਨਹੀਂ ਬਣਦਾ।
ਨਾ, ਲੋੜ ਨਹੀਂ ਆਪਾਂ ਲੋਟ ਆਊਗਾ, ਕਮਲੇ 'ਚ ਕਮਲਾ ਵੱਜੇ ਫੇਰ ਕੰਮ ਲੋਟ ਆਉਂਦਾ।
ਜਿਵੇਂ ਤੁਸੀਂ ਮੈਨੂੰ ਦੱਸੋ, ਕਹੋ ਗੱਲ ਦਾ ਰਾਹ।
35 ਦੀ ਗਿਆ ਮੈਂ ਤਾਂ ਇਹਨੂੰ।
ਯਾਰ ਮੈਂ ਮਰੀ ਜਾਂਦਾ, ਤੂੰ ਮੰਗੇ ਕਿੰਨੇ ਦੀ ਮੈਂ ਲੈਣੀ?
ਢਿੱਡੋਂ ਲਾਂਗ ਦੀ ਮੈਂ ਕਰ।
ਹਾਂ।
ਬਸ ਮੈਂ ਕੀ ਕਿਹਾ ਸੀ ਤੈਨੂੰ?
ਹਾਂ।
ਰਾਜੀ ਦੀ
ਨਾਟਕ ਆਖਦੇ ਨੇ।
ਐਵੇਂ ਮਰੀ ਜਾਂਦਾ ਯਾਰ ਇਹ, ਕੁਛ ਮਰਜ਼ੀ ਕਹੀ ਜਾਵੇ, 20 ਦੀ ਮੈਂ ਦੇਵਾਂਗੇ ਜਾਂ 20 ਦੀ ਪਾ ਜਾ, ਛੱਡ ਖੜਾ।
ਚੱਕ ਭੈਣ ਦੀ।
बताऊं उससे करिए जेल नहीं इतनी ऐसे बहस दूर की है, फिरोजपुर जंगल की है, फरीदकोट मुक्तसर जंगल की, बाकी तेरी पूछ रहा। ये सही है, इसका क्या मांग रहा?
ਇਹ ਤੇ ਲਾਦਾ 90 ਤੇ 2 ਸੀ।
फिर हुई नहीं, ਹੋਰ ਲੈ ਲੈਂਦੇ 1000 ਖੰਡ ਵਧਾ ਕੇ।
ਮੈਂ ਇਹਨੂੰ ਕਿਹਾ ਸੀ, ਮੈਂ 95 ਰੇਟ ਆਪਾਂ ਕਰ ਲਈਏ। ਇਹ ਕਹਿੰਦਾ ਪਹਿਲਾਂ ਮੰਗਿਆ ਤੇ ਬਾਅਦ।
ਹਾਂ, ਕਿਹਦੇ ਕੋਲੇ?
ਸ਼ੋਕੀ ਕੋਲੇ ਆ।
ਹੈ। ਪਹਿਲਾਂ ਤਾਂ ਇੱਕ ਮੈਨੂੰ ਛੋਟੀ ਜੀ ਗੱਲ ਦੱਸੋ ਵੀ ਜਿਹੜਾ ਇੱਧਰਲਾ ਬਹਿਣੀ ਵਾਲਾ ਥਣ ਛੋਟਾ ਪੂਰਾ ਗਾ?
ਉਹ ਕਹਿੰਦਾ ਇੱਕ ਧਾਰ ਕਾ ਵੀ ਬੱਟਾ ਹੋਇਆ, ਸਭ ਬੈਸ ਫਰੀ, ਥਨ ਛੋਟਾ ਛੋਟਾ ਹੈ, ਆਪਣਾ ਆਦਮੀ ਹੈ, ਐਸੀ ਬਾਤ ਨਹੀਂ ਕੋਈ। ਬਾਬੂ ਜੀ ਕਿੰਨੇ ਦੀ ਲੈ ਜਾ ਜੀ? ਨਹੀਂ ਨਹੀਂ ਯਾਰ, ਆਪਣਾ 12 ਤੇਰੇ ਕੋਲੇ ਪੈਸੇ ਲਗਾ ਕੇ ਗਿਆ ਬਾਰੂ। ਇਹ ਗਾਹਕ ਆਪਣਾ ਗਾ, ਆਪਣੀ ਰਾਏ ਮੰਗਦਾਗਾ ਵੀ ਬਸ ਤੂੰ ਐਂ ਕਹਦੇ ਵੀ ਐਂ ਦੇਣੀ ਹੈ। ਨਹੀਂ ਯਾਰ, ਇੱਕ ਪੰਜ ਵਾਲੀ ਤਾਂ ਇਹਦੇ ਚ ਹੈ ਨਹੀਂ ਕੁਛ ਬਾਈ ਯਾਰ। ਬਾਈ ਤੂੰ ਕਿੱਥੇ ਕਿਤੇ ਫਿਰਦਾ? ਆ ਜਾਓ तो पसमा में भी पता चल जाएगा।
ਸੌਦਾ ਕਰਾਂਗੇ ਬਾਅਦ ਚ, ਛੱਡ ਬੱਚਾ ਚੋ ਸਾਰੀ ਬਾਲਟੀ ਧਰ। ਚੰਗੀ ਲੱਗੀ ਤਾਂ ਲੈ ਜੀ, ਨਾ ਚੰਗੀ ਲੱਗੀ ਮੇਰੀ।
ਸਾਈ ਦਿਓ ਮੈਨੂੰ ਕਿੱਥੇ ਆ ਬਾਬੂ ਜੀ।
ਮੁਰਾਦਾਬਾਦ।
ਗੱਲ ਇਹ ਆ ਵੀ ਇਹ ਆਪਣਾ ਮਿੱਤਰ ਆਪਣੇ ਸੁਭਾਅ ਤੇ ਆਉਂਦੇ ਆ ਤਿੰਨੇ ਚਾਰੇ ਭਰਾ, ਐਂ ਕਹਿ ਦੋ ਵੀ ਐ ਹੋਣੀ ਆ, ਬਾਹਲੀਆਂ ਗੱਲਾਂ ਨਾ।
ਮੈਂ ਕਹਿ ਤਾ ਮੈਂ ਮੈਂ 1.25 ਮੰਗ ਕੇ ਇਹ ਕਹਿੰਦੇ ਇੱਕੋ ਗੱਲ, ਮੈਂ 1.5 ਦੀ।
ਨਹੀਂ ਬਾਬੂ ਜੀ, ਨਹੀਂ। ਨਹੀਂ ਹੋਣੀ, ਨਹੀਂ ਹੋਣੀ।
ਬਸ ਤੁਸੀਂ 95 ਵੀ ਕਹਿ ਗਏ, ਇਹ ਪੁੱਛ ਲੈ।
ਇਹ ਕਹਿੰਦਾ 90 ਦੀ ਲਓ। ਕਿੰਨੇ?
95 ਵੀ ਕਹਿ ਗਏ।
ਦੋ ਤੇ ਕਹੇ, 92 ਕਹੇ।
ਕੋਈ ਨੀ ਫਿਰ ਕਿਉਂ, ਚਲ ਕੋਈ ਨੀ, ਦੁਬਾਰੇ ਕਹਿ ਦੋ, ਕੋਈ ਗੱਲ ਨਹੀਂ।
ਮੰਨ ਲਾ ਫਿਰ। ਬਾਬੂ ਜੀ ਕਹਿ ਦਿਓ ਕੋਈ ਗੱਲ।
ਨਹੀਂ, ਆਪਾਂ ਵੇਚਣੀ ਨਹੀਂ ਭਰਾ।
ਸ਼ੋਕੀ ਜੀ ਆਏ ਨਾ ਸਿੱਟੋ।
ਮੈਂ ਤੈਨੂੰ ਕਹਿ ਤਾ।
ਮੇਰੀ ਗੱਲ ਮੇਰੇ ਕਰਕੇ।
ਬਸ ਤੇਰੀ ਹੋਰ 1000 ਘੱਟ ਦੇ ਦੇ।
ਮੈਥੋਂ ਲੈ ਲਾ 1000।
ਬਸ ਫਿਰ ਤੂੰ ਹੁਣ
ਆਏ ਥੋੜੋ ਤਰਾਏ ਆ, ਸਾਰੀਆਂ ਗੱਲਾਂ ਛੱਡ ਕੇ ਮਾੜੀ ਜੀ ਕਹਿ ਗੱਲ।
ਕਹਿ ਤਾ ਮੰਗੇ।
ਸ਼ੋਕੀ ਜੀ ਇਸ ਦਾ ਮਹਾਰਾਜ ਉਹ ਮਾਨ
ਫਿਰ ਹੁਣ ਮੈਂ
ਬਾਲਾ ਵੱਡਾ ਮਾਣ ਕਰਕੇ ਗੇੜਾ ਦੇ ਕੇ ਤੇਰੇ ਕੋਲੇ ਆ ਮੈਂ।
ਫਿਰ ਐਂ ਕਰ, ਮੇਰੀ ਮੈਂ ਫੜ ਕੇ ਫੜਾ ਦੇ, ਜੇ ਕੋਈ ਘਾਟ ਵਾਧ ਹੋਈ ਮੈਨੂੰ ਆ ਕੇ ਅਗਲੀ ਮੰਡੀ ਪੈਸੇ ਦੇ ਦੀ ਤੂੰ। ਹੋਰ ਦੱਸ।
ਪੈਸੇ ਯਾਰ ਤੈਨੂੰ ਨਗਦ ਦੇਣੇ ਆਏ ਕਹਦੇ ਬਾਬੇ ਕਿਵੇਂ ਆ, ਆਏ ਕਹਦੇ ਵੀ ਆਏ ਹੁੰਦੀ ਆ।
ਕਿੰਨੇ ਭਰਨੇ? ਫਿਰ ਹੁਣ ਮੈਂ ਕੀ ਕਹਾਂ ਤੈਨੂੰ, ਮੈਂ ਤਾਂ ਕਹਿ ਤਾ ਤੈਨੂੰ।
ਅਬ ਮੰਗਾ ਰਹਿੰਦੇ ਛੋੜ।
ਕੋਈ ਨਹੀਂ, ਲਾ ਫੜਾ ਮੈਂ ਐਡੀ ਕੀ ਗੱਲ ਹੈਗੀ।
ਓਏ ਤੂੰ ਇਹਨੂੰ ਛੱਡ ਯਾਰ, ਤੂੰ ਮੇਰੀ ਗੱਲ ਸੁਣ। ਓਰੇ ਓਰੇ ਐਵੇਂ ਬੋਲੀ ਜਾਨਾ ਇਹ।
ਉਹ ਰਹਿਣ ਦੇ, ਕੋਈ ਨਹੀਂ ਚੱਕ।
ਹਾਂ, ਹਾਂ ਠੀਕ ਹੈ ਨਾ, ਲੈ ਕਿੰਨੇ ਦੀ ਜਾਵਾਂ?
ਇਹਨੂੰ 35 ਦੀ ਕਿਹਾ ਜੀ। ਬਾ ਹਾਂ ਨਾ ਹੀ ਹੋਣੀ ਆ ਜੀ, ਬਸ 100 ਘੱਟ ਵਾਧਾ ਲਾ ਕੇ
ਇੰਨਾ ਰੁੱਖਾ ਵੀ ਨਹੀਂ ਚੱਲਣਾ ਜਿੰਨਾ ਤੂੰ ਕਹਿਣਾ।
ਨਹੀਂ, ਐਡੀ ਨਾ ਕਹੇ, ਉਹਦੇ ਲਵੇ ਹੋ ਕੇ ਦੇਖ ਵੀ ਲੱਗਦਾ ਕੁਛ।
ਗੱਲ ਐਡੀ ਵੀ ਨਾ ਕਹਿ। ਉਹ ਤਾਂ ਮੇਰੀ ਗੱਲ, ਮੈਂ ਜਿਹੜੀ ਗੱਲ ਤੈਨੂੰ ਕਹਿਣਾ, ਮੈਂ ਤੇਰੇ ਨਾਲ ਉਸ ਕਰਕੇ ਆਉਣਾ ਵੀ ਹਾਂ ਵੀ ਤੂੰ ਮੈਨੂੰ ਐਂ ਕਹਿ ਦੇ।
ਮੈਂ ਕਹਿਤਾ ਤੈਨੂੰ ਸਾਰਾ ਕੁਝ ਕਹਿਤਾ ਵੀ ਆਹੀ ਕੁਛ ਹੋਣਾ ਬਸ।
ਫੜ ਉਰੇ ਆਓ ਜੀ, ਆ ਹੁਣ ਫਿਰ ਉਰੇ। ये कह रहा भैंस हमारी बिक रही है, वो पैसे लगा रहे हैं, 25 लगा रहे हैं।
ਅੱਗੇ ਵੀ ਦੱਸਿਆ ਸੀ ਨੇ ਮੁੰਡੇ ਨੇ ਪਹਿਲਾਂ।
हाँ, ये कह रहा वो भैंस हमारी ले रहे हैं, मेरा पर्दा नंगा मत करो, बोलो भी कितने की ले। एक ही
कह तो दिया आएंगे जब फिर।
ये कह रहा 25 लग रहे हैं, वो लगा रहे हैं।
ਤੈਨੂੰ ਸਵੇਰੇ ਵੀ ਦੱਸਿਆ ਸੀ, ਇਹ ਗਿਆ ਸੀ।
ਦੱਸਿਆ ਸੀ, ਬਹਿ ਕੇ ਆਇਆ ਸੀ ਉਹਦੇ ਕੋਲੇ।
कह रहा अभी बिक जाएगी। कह रहा मंगा मैं तेरे करके रुक गया।
ਇੱਕ ਮਿੰਟ ਵੀ, ਇੱਕ ਮਿੰਟ ਖੜਾ ਛੱਡ ਦੇ ਹੁਣ, ਜੇ ਤੂੰ ਮੈਨੂੰ ਖੜਾਇਆ ਤਾਂ ਮੇਰੇ ਕੰਨੀ ਦੇਖ। ਹਾਂ
18 ਦੀ
ਨਹੀਂ, ਮੇਰੀ ਗੱਲ ਸੁਣ ਪੁੱਤ, ਬਾਹਲੀਆਂ ਗੱਲਾਂ ਤੈਨੂੰ ਨਹੀਂ, ਤੂੰ ਮੇਰਾ ਬਣਾ ਜਾਂ 20 ਦੀ ਮੈਸ ਕਰ।
ਨਹੀਂ ਹੋਣੀ ਨਾ ਅੰਕਲ।
ਮੰਨ ਲਾ, ਕੋਈ ਰੱਖ ਲੈ ਮੇਰੀ।
ਜੀ ਯਾਰ,
ਉਹ ਵਾਸਰਾ ਲੈ ਫੜ।
35 ਦੀ ਮੈਂ ਹੋਣੀ ਆ, ਘੱਟ ਨਹੀਂ ਮੈਂ ਹੋਣੀ।
ਓ ਯਾਰ 35 ਵਾਲੀਆਂ ਗੱਲਾਂ ਤੂੰ ਵੀ ਛੱਡ ਦੇ, ਮਾਰ ਮੁੜਾਈ ਮੋੜੀ ਜਾਂਦਾ। ਕੋਈ ਮੈਨੂੰ ਇਹ ਮੇਰਾ ਮਾਣ ਕਰ ਵੀ ਕੀ ਕਹਿਣਾ।
ਮਾਂ ਨਾ ਤੇਰਾ ਬਾਬਾ, ਜਿਹੜਾ ਕੋ ਤੈਨੂੰ ਕਹਿਤਾ ਉਹਦੇ ਉਹੀ ਕੁਛ ਹੋਣਾ, ਘੱਟ ਨਹੀਂ ਹੋਣੀ 100 ਰੁਪਇਆ। ਜਿਹੜਾ ਕੁਛ ਮੈਂ ਕਹਿਤਾ ਉਹੀ ਕੁਛ ਹੋਣਾ।
ਕੋਈ ਮਾਣ ਨਹੀਂ।
ਨਾ ਮਾਨ ਤੇਰੇ ਘਰ ਕੀ ਆ ਕੁਛ, ਇਹਨੂੰ ਪੁੱਛ ਲੈ ਵੀ ਤੜਕੇ ਕੀ ਕੀ ਦੱਸਿਆ ਸੀ ਇਹਨੂੰ।
अरे कह तो दिया मैं यार, यार मानता नहीं यार, यार अपने भैया।
ਅਬੇ ਛੋੜ ਛੋੜ, 1 2 3 ਜਾਂ ਤੇਰੇ ਲਾਗੇ ਤੇਰੇ ਮੂੰਹ ਦੀ ਗੱਲ ਨਹੀਂ ਮੋੜਦਾ ਮੈਂ, ਉਸ ਗੱਲ ਨੂੰ ਰੱਖ ਦਾਂਗਾ। ਬਾਹਲੀਆਂ ਗੱਲਾਂ ਨਾ ਕਰ। ਇਹ ਬੰਦਾ ਮੈਂਸ ਵਾਲਾ, ਇੱਕੋ ਹੀ ਮੈਂਸ ਲੈਣੀ ਇਹਨੇ, ਗਰੀਬ ਬੰਦਾ ਗਾ। ਜਾਂ ਮੰਨ ਲੈ ਜਾਂ 25 ਦੀ ਕੋਈ ਕਰ।
ਨਹੀਂ ਹੋਣਾ।
ਠੀਕ ਹੈ ਯਾਰ ਬਾਈ ਹੁਣ ਤੂੰ।
ਉਹ ਮੰਨ ਲੈ,
ਨਾ।
ਉੱਤੇ ਜਿੱਤੇ ਲਗੇ ਥੇ ਉੱਤੇ ਹੀ ਕਹਿ ਦਈਏ 25 ਲਗੇ ਥੇ, ਕਹਿ ਨਹੀਂ 25 ਹੀ ਬਹੁਤ ਦੇ ਰਹੇ।
2 ਵਜੇ ਵੀ ਇਹਨੇ ਇਹ ਗੱਲ ਕਹੀ, ਕਹਿੰਦਾ 1.25 ਲੱਗੀ ਜਾਂਦਾ, ਕੋਲੇ ਬਹਿ ਜਾਓ।
ਤੁਸੀਂ ਚੰਗੇ ਹੋ, ਮੈਨੂੰ ਇਹ ਗੱਲ ਦੇਖੋ, ਮੈਂ ਵੀ ਕੱਚੀ ਗੱਲ ਨੂੰ ਨਹੀਂ ਲਾਉਂਦਾ ਤੁਹਾਨੂੰ ਪੈਸੇ।
15 ਡੱਬੇ ਕਹਿਣਾ ਸਕਾਲਾ ਹੈ, ਪਰ ਮੈਂ ਇਹਨੇ ਕੱਢਣੇ ਨੇ।
ਮੈਂ ਤੁਹਾਨੂੰ ਜਿਹੜੀ ਗੱਲ ਕਰਨਾ ਮੇਰੀ ਵੀ ਗੱਲ।
ਬਾਬਾ ਇੱਕ ਦਿਨ
15 ਡੱਬੇ ਮੈਂ ਦਊਂਗੀ ਆ ਮੁੰਡੇ ਦਾ ਮਿੱਤਰ ਹੈ ਜੀ ਤੋਂ ਮੈਂ ਲਈ ਆ।
ਬਣਾ ਦੀ ਅਸਲ ਗੱਲ ਰਿਜ਼ਕ ਦੀ ਹੋ ਕਈ ਇੱਕ ਨਹੀਂ ਕਈ ਗਾਹਕ ਲਾਉਂਦੇ ਨੇ।
ਮੈਂ ਯਾਰ ਮੈਂ ਤੇਰੀ ਗੱਲ ਨੂੰ ਤੂੰ ਸਮਝਣਾ, ਮੈਨੂੰ ਸਾਰੀ ਗੱਲ ਦਾ ਹੋਆ, ਤੂੰ ਮੇਰੀ ਵੀ ਰੱਖ ਲੈ।
ਸਾਰੇ ਹੀ ਲਾਉਂਦੇ ਨੇ ਯਾਰ।
ਮੈਂ ਇਹਨੂੰ ਕਹਿਤੀ ਸਾਰਾ
20 ਤਰ੍ਹਾਂ ਨੇ ਬੋਟੀ ਖਮ ਖਮ ਦਾ ਸੀ ਤਾਂ ਮੈਂ ਨਹੀਂ ਦਿੱਤੀ, ਝੂਠ ਅਸੀਂ ਬੋਲੇ ਨਹੀਂ। ਦੇਰ ਮਹਿੰਦੀ ਉਰੇ ਆ ਕੇ ਪਈ ਆ ਉਹ ਤੇ ਮੰਨੀ ਹੋਈ ਸਿਰੇ ਤੇ।
ਇਹਨਾਂ ਨੂੰ ਪਤਾ, ਉਹਨਾਂ ਨੂੰ ਜੇਰ ਮਗਰ ਪਈਦਾ।
ਪਤਾ ਉਹਨਾਂ
ਹੁਣ ਨਹੀਂ
ਪਤਾ ਨਾ ਜੀ।
ਦੇਖ ਲੈ।
ਨਾ ਕਹਿਤਾ।